ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Beutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਆਪਾਂ ਬਹੁਤ ਪਿਆਰੇ, ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਆ, ਜਿਹਦੀ ਸਭ ਤੋਂ ਜ਼ਿਆਦਾ ਡਿਮਾਂਡ ਸੀ। ਆਪਣੀ ਇਹ ਫਰਸਟ ਵੀਡੀਓ ਪੈਣ ਲੱਗੀ ਆ, ਕਿਉਂਕਿ ਸਟਾਕ ਸਾਡੇ ਕੋਲ ਪਿਕਸ ਦੇ ਉੱਪਰ ਹੀ ਸੇਲ ਹੋਇਆ ਜਿੰਨਾ ਵੀ ਹੋਇਆ, ਜਾਣੀ ਕਿ ਅਸੀਂ ਫੋਟੋਆਂ ਤੇ ਸੇਲ ਕੀਤਾ ਵਾ। ਜਾਂ ਤਾਂ ਗਰੁੱਪ ਦੇ ਵਿੱਚ ਅਸੀਂ ਪਾਈਆਂ ਨੇ ਜਾਂ ਫਿਰ ਸਟੇਟਸ ਲਾਇਆ, ਉਹਨਾਂ ਤੋਂ ਹੀ ਭੈਣਾਂ ਨੇ ਚੱਕੇ ਨੇ। ਪਰ ਅੱਜ ਆਪਾਂ ਪਹਿਲੀ ਵੀਡੀਓ ਇਹਦੀ ਲੈ ਕੇ ਆਉਣ ਲੱਗੇ ਆ ਤੇ ਆਨਲਾਈਨ ਭੈਣਾਂ ਜਿਹੜੀਆਂ ਸਾਡੀਆਂ ਵੀਡੀਓ ਤੋਂ ਹੀ ਸਾਡੇ ਸੂਟਾਂ ਲਈ ਹਨਾ ਬਹੁਤ ਡਿਮਾਂਡ ਸੀਗੀ, ਕਮੈਂਟਾਂ 'ਚ ਵੀ ਸੀ, ਦੀਦੀ ਤੁਸੀਂ ਪਲੱਚੀ ਜਿਹੜੀ ਬਰੋਸ਼ਾ ਵੈਲਵਟ ਆ ਇਹ ਨਹੀਂ ਲੈ ਕੇ ਆ ਰਹੇ ਹੈਗੇ। ਸੋ ਜਿਵੇਂ ਹੁਣ ਅੱਗੇ ਲੋਹੜੀ ਆ ਰਹੀ ਆ ਤੇ ਬਹੁਤ ਸੋਹਣੇ ਸੂਟਾਂ ਦੀ ਗ੍ਰੇਸਫੁੱਲ ਜੀਆਂ ਭੈਣਾਂ ਸੂਟ ਭਾਲਦੀਆਂ ਨੇ, ਇਹਦੀ ਹੱਦ ਤੋਂ ਵੱਧ ਡਿਮਾਂਡ ਚੱਲ ਰਹੀ ਆ ਤੇ ਵਿਕ ਵੀ ਇਹ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਰਹੇ ਨੇ। ਪਰ ਇਹ ਜਦੋਂ ਕੋਈ ਚੀਜ਼ ਬਹੁਤ ਜ਼ਿਆਦਾ ਵਿਕਦੀ ਆ ਤਾਂ ਉਹ ਸੈਮੀ ਵੀ ਹੋ ਜਾਂਦੀ ਆ ਤੇ ਪਿਓਰ ਦੇ ਵਿੱਚ ਵੀ ਹਨਾ ਜਾਂਦੀ ਆ। ਸੋ ਆਪਾਂ ਪਰ ਹਮੇਸ਼ਾ ਕਦੇ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਕੁਆਲਿਟੀ ਹਮੇਸ਼ਾ ਪਿਓਰ ਦੀ ਹੀ ਲੈ ਕੇ ਆਉਂਦੇ ਆ ਤੇ ਪਿਓਰ ਦੀ ਹੀ ਲੈ ਕੇ ਆਏ ਆ, ਠੀਕ ਹੈ ਜੀ। ਪਿਓਰ ਲੈ ਕੇ ਆਏ ਆ, ਪਿਓਰ ਇਹ ਵੈਲਵਟ ਰਹੂਗੀ, ਨਾਲ ਕਰੇਪ ਦੀਆਂ ਹਨਾ ਬਾਟਮਸ ਰਹਿਣਗੀਆਂ। ਬਹੁਤ ਪਿਆਰਾ, ਬਹੁਤ ਸੋਹਣਾ ਇਹ ਬਰੋਸ਼ਾ ਵੈਲਵਟ ਦੇ ਸੂਟ ਆਏ ਨੇ ਆਪਣੇ ਕੋਲੇ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ। ਆਰਡਰ ਕਰਨ ਲਈ ਨੰਬਰ ਸਾਡਾ ਸਕਰੀਨ ਤੇ ਸ਼ੋ ਹੋ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਇਹੀ ਨੰਬਰ ਤੇ ਜਦੋਂ ਤੁਸੀਂ ਮੈਸੇਜ ਕਰਦੇ ਹੋ, ਨਾਲ ਦੀ ਨਾਲ ਤੁਹਾਨੂੰ ਇੱਕ ਲਿੰਕ ਮਿਲਦਾ ਜੇ ਤੁਸੀਂ ਗਰੁੱਪ ਨੂੰ ਜੁਆਇਨ ਕਰਨਾ। ਪਾਰਟੀ ਵੀਅਰ ਕਲੈਕਸ਼ਨਾਂ ਜਿਨ੍ਹਾਂ ਭੈਣਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ ਦੀਆਂ ਸਟਾਰਟਿੰਗਾਂ ਹੋਣ ਲੱਗੀਆਂ ਨੇ, ਤਾਂ ਤੁਸੀਂ ਉਹਦੇ ਵਿੱਚੋਂ ਹੈਂਡ ਵਰਕ ਦੇ ਸੂਟ ਸਾਡੇ ਅਪਲੋਡ ਹੁੰਦੇ ਰਹਿੰਦੇ ਨੇ, ਤਾਂ ਤੁਸੀਂ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ ਪਾਰਟੀ ਵੀਅਰ ਕਲੈਕਸ਼ਨਾਂ ਦੇਖਣ ਲਈ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਰਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੁਸੀਂ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਤਾਂ ਭੁੱਲ ਹੀ ਜਾਂਦੇ ਹੋ ਜੀ, ਬਸ ਵੀਡੀਓ ਦੇ ਸੂਟ ਦੇਖਦੇ ਦੇਖਦੇ ਵੀਡੀਓ the and ਕਰ ਜਾਂਦੇ ਹੋ। ਸੋ ਭੈਣ ਬਣ ਕੇ ਜਰੂਰ ਸੋਹਣਾ ਜਿਹਾ ਕਮੈਂਟ ਕਰਕੇ ਜਾਇਓ ਤੇ ਵੀਡੀਓ ਨੂੰ ਲਾਈਕ ਦਾ ਬਟਨ ਜਰੂਰ ਪ੍ਰੈਸ ਕਰਕੇ ਜਾਇਓ, ਠੀਕ ਹੈ ਜੀ। ਲਓ ਤੁਹਾਨੂੰ ਦਿਖਾਉਣੀ ਆ ਜੀ ਬਹੁਤ ਪਿਆਰੀ ਚੀਜ਼। ਅੱਜ ਦੀ ਵੀਡੀਓ ਦਾ ਪਹਿਲਾ ਹੀ ਪ੍ਰਿੰਟ ਚੱਕੋ, ਬਹੁਤ ਪਿਆਰੀਆਂ ਬਹੁਤ ਸੋਹਣੀਆਂ ਚੀਜ਼ਾਂ ਇਹ ਆਈਆਂ ਨੇ। ਮਤਲਬ ਕਿ ਕਿਆ ਕਹਿਣੇ ਨੇ ਅੱਜ ਦੇ ਸੂਟਾਂ ਦੇ, ਗਿਣਤੀ ਦੇ ਸੂਟ ਹੀ ਆਪਾਂ ਨੂੰ ਅੱਜ ਵੀ ਮਿਲੇ ਨੇ ਵੀਡੀਓ 'ਚ ਪਾਉਣ ਲਈ, ਤੇ ਸਟੇਟਸ ਇਹਨਾਂ ਦੇ ਮੈਂ ਕੋਈ ਨਹੀਂ ਲਾਏ, ਤਾਂ ਕਰਕੇ ਤੁਹਾਨੂੰ ਇਹ ਵੀਡੀਓ 'ਚ ਅਸੀਂ ਦੇ ਰਹੇ ਹਾਂ। ਆਹ ਲਓ ਚੈੱਕ ਕਰੋ, ਪਹਿਲਾ ਹੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਰਹੂਗਾ। ਮੋਰ ਪੰਖੀਆ ਸ਼ੇਡ ਆ ਇਹ, ਮੋਰ ਪੰਖੀਆ ਬਹੁਤ ਪਿਆਰੀ, ਬਹੁਤ ਸੋਹਣੀ, ਜਿਹਨੂੰ ਆਪਾਂ ਪਲੱਚੀ ਵੈਲਵਟ ਵੀ ਕਹਿ ਰਹੇ ਹਾਂ ਹਨਾ, ਤੇ ਸੈਕੰਡ ਇਹਨੂੰ ਆਪਾਂ ਬਰੋਸ਼ਾ ਵੀ ਕਹਿ ਰਹੇ ਹਾਂ, ਬਰੋਸ਼ਾ ਵੈਲਵਟ। ਸੋ ਬਹੁਤ ਆ, ਬਟ ਪਿਓਰ the quality ਲੈ ਕੇ ਆਏ ਆ, ਨੈਚੁਰਲ ਕਰੇਪ ਦੀਆਂ ਬਾਟਮਸ ਦੇ ਨਾਲ, ਵਿਦਆਊਟ ਦੁਪੱਟਾ ਇਹ ਰਹਿਣਗੇ, ਠੀਕ ਹੈ ਜੀ।
ਆ ਲਓ, ਨੈਚੁਰਲ ਕਰੇਪ ਦੀ ਰਹੂਗੀ ਇਹਦੀ ਬਾਟਮ, ਬਹੁਤ ਪਿਆਰੀ, ਬਹੁਤ ਹੀ ਸੋਹਣੀ, ਬਹੁਤ ਪਿਆਰਾ ਇਹਦਾ ਕਲਰ ਰਹੂਗਾ। ਇਹ ਨਾ ਜਿਹੜਾ ਕਲਰ ਆ ਰਿਹਾ ਬਿਲਕੁਲ ਕਲਾਉਨ ਦੇ ਵਿੱਚ ਆ ਰਿਹਾ, ਬਟ ਇਹ ਕਲਾਉਨ ਦੇ ਵਿੱਚ ਨਹੀਂ, ਗ੍ਰੀਨੀ ਕਲਰ ਆ। ਇਹ ਰਾਮਾ ਗ੍ਰੀਨ ਕਲਰ ਜਿਹੜਾ ਮੋਰ ਪੰਖੀਆ ਗ੍ਰੀਨ ਜੀ ਟੂਨ ਤੇ ਹੁੰਦਾ, ਉਦਾਂ ਦਾ ਕਲਰ ਆ। ਬਹੁਤ ਪਿਆਰਾ ਕਲਰ ਆ। ਇਹਦੇ ਤੋਂ ਤੁਹਾਨੂੰ ਇਹਦਾ ਸ਼ੇਡ ਪਤਾ ਲੱਗੂ। ਇਹਦੇ ਕੈਮਰੇ ਇਹਨੂੰ ਸਹੀ ਕੈਪਚਰ ਨਹੀਂ ਕਰ ਰਿਹਾ, ਥੋੜਾ ਜਿਹਾ ਮੋਰ ਪੰਖੀਆ ਦਿਖਾ ਰਿਹਾ ਕਲਾਉਨ ਵਾਲਾ, ਉਹ ਨਹੀਂ, ਗ੍ਰੀਨੀ ਮੋਰ ਪੰਖੀਆ ਕਲਰ ਆ ਇਹ, ਬਹੁਤ ਪਿਆਰਾ, ਬਹੁਤ ਸੋਹਣਾ। ਠੀਕ ਹੈ ਜੀ। ਤੇ ਸੈਕਿੰਡ, ਹੁਣ ਜਿਹੜੀਆਂ ਭੈਣਾਂ ਨੇ ਤਾਂ ਸਟਿਚਿੰਗ ਕਰਵਾ ਕੇ ਲੈਣੀ ਆ ਤਾਂ ਆਪਣਾ ਮੇਜਰਮੈਂਟ ਪ੍ਰੋਪਰ ਲਿਖ ਕੇ ਭੇਜ ਸਕਦੇ ਹੋ। ਐਂਡ ਸੈਕਿੰਡ, ਜਿਨ੍ਹਾਂ ਨੇ ਦੁਪੱਟੇ ਲਗਵਾਉਣੇ ਆ ਨਾਲ, ਇਹਨਾਂ ਦੇ ਨਾਲ ਜੇ ਦੁਪੱਟੇ ਲਗਵਾਓਗੇ ਤਾਂ ਚਨੂਨ ਦੇ ਦੁਪੱਟੇ ਹੀ ਸੋਹਣੇ ਲੱਗਣੇ ਆ। ਚਨੂਨ ਦਾ ਤੁਸੀਂ ਦੋ ਕੁਆਲਿਟੀਆਂ, ਪਿਓਰ 'ਚ ਜਾਣਾ ਪਿਓਰ ਲਗਵਾ ਸਕਦੇ ਹੋ, ਸੈਮੀ 'ਚ ਜਾਣਾ ਤਾਂ ਸੈਮੀ ਦੇ ਲਗਵਾ ਸਕਦੇ ਹੋ। ਪਰ ਚੀਜ਼ ਬਹੁਤ ਸੋਹਣੀ ਆਈ ਆ, ਬਹੁਤ ਪਿਆਰੀ ਆਈ ਆ। ਜਿਵੇਂ ਮਰਜ਼ੀ ਤੁਸੀਂ ਜਸਟ ਇਹਨੂੰ ਪਾਈਪਿੰਗ ਲਾ ਕੇ ਸਟਿਚ ਕਰਨਾ। ਬਹੁਤ ਸੋਹਣੇ ਗ੍ਰੇਸਫੁਲ ਸੂਟ ਨੇ, ਬਹੁਤ ਪਿਆਰੀ ਚੀਜ਼ ਆ। ਸੈਕਿੰਡ ਕਲਰ ਇਹਦਾ ਜਿਹੜਾ ਰਹੂਗਾ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਹਲੋ, ਸੈਕਿੰਡ ਕਲਰ ਅਸੀਂ ਜਿਹੜਾ ਇਹਦਾ ਦੇਣ ਜਾ ਰਹੇ ਹਾਂ ਤੁਹਾਨੂੰ ਲਵੈਂਡਰ ਸ਼ੇਡ ਦੇ ਨਾਲ। ਆ ਲਓ ਜੀ, ਸੈਕਿੰਡ ਕਲਰ ਮੈਂ ਤੁਹਾਨੂੰ ਦਊਂਗੀ ਲਵੈਂਡਰ ਸ਼ੇਡ, ਇਹ ਵੀ ਬਹੁਤ ਸੋਹਣਾ। ਢਾਈ ਮੀਟਰ ਦੀ ਪ੍ਰੋਪਰ ਸ਼ਰਟ ਦਊਂਗੀ। ਬਹੁਤ ਪਿਆਰਾ, ਬਹੁਤ ਸੋਹਣਾ ਇਹ ਵੀ ਸ਼ੇਡ ਰਹੂਗਾ। ਬਹੁਤ ਸੋਹਣਾ ਸ਼ੇਡ ਆ, ਬਹੁਤ ਹੀ ਪਿਆਰਾ। ਠੀਕ ਹੈ ਜੀ। ਵਿਦਆਊਟ ਲਾਈਟਿੰਗ ਮੈਂ ਤਾਂ ਬਣਾ ਰਹੀ ਹਾਂ ਤਾਂ ਕਿ ਤੁਹਾਨੂੰ ਇਹਨਾਂ ਦੇ ਪ੍ਰੋਪਰ ਸ਼ੇਡ ਪਤਾ ਲੱਗ ਜਾਣ, ਕਿਉਂਕਿ ਲਾਈਟਾਂ ਦੇ ਨਾਲ ਫਿਰ ਚਮਕ ਪੈਂਦੀ ਆ ਤੇ ਇਹਦਾ ਸ਼ੇਡ ਤੇ ਇਹਦਾ ਪ੍ਰਿੰਟ ਦਾ ਪਤਾ ਨਹੀਂ ਲੱਗਦਾ ਹੈਗਾ। ਸੋ ਇਹਦਾ ਪ੍ਰਿੰਟਿੰਗ ਇਹਦਾ ਸਾਰਾ ਤੁਹਾਨੂੰ ਨੀਟ ਐਂਡ ਕਲੀਨ ਤੁਹਾਨੂੰ ਦਿਖ ਸਕੇ। ਚੈੱਕ ਕਰੋ ਇਹਦਾ ਪ੍ਰਿੰਟ, ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ। ਇਹ ਹੈਗੀ ਜੀ ਬਾਟਮ, ਬਹੁਤ ਪਿਆਰੀ, ਬਹੁਤ ਸੋਹਣੀ ਬਾਟਮ ਆ। ਲਵੈਂਡਰ ਸ਼ੇਡ ਦੇ ਵਿੱਚ ਹੀ ਬਾਟਮ ਹੈ ਇਹਦੀ। ਠੀਕ ਹੈ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਇਹ ਵੀ ਪ੍ਰਿੰਟ ਰਹੂਗਾ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਇਹਦਾ ਨੰਬਰ ਹੈਗਾ ਜੀ ਦੋ, ਦੋ ਨੰਬਰ ਇਹ ਵਾਲਾ ਆਪਾਂ ਸੂਟ ਦਿਖਾਇਆ। ਤੀਸਰਾ ਨੰਬਰ ਜਿਹੜਾ ਕਲਰ ਮੈਂ ਤੁਹਾਨੂੰ ਦਿਖਾਉਂਗੀ ਇਹ ਇਹਦੇ ਵਿੱਚ ਹੀ ਆ, ਇਹ ਲਾਈਟ ਪਿਆਜੀ ਜਿਹੇ ਸ਼ੇਡ ਦੇ ਵਿੱਚ ਆ ਗਿਆ। ਲਓ, ਬਿਲਕੁਲ ਨਾ ਇਹ ਸ਼ਰਟ ਦੇਖੋ ਸਾਰੀ ਨੂੰ ਚਾਹੇ ਮੁੱਠੀ 'ਚ ਲੈ ਲਓ, ਪਿਓਰ ਦੀ ਕੁਆਲਿਟੀ ਦਾ ਇਹ ਹੁੰਦਾ ਵੀ ਇਹ ਪਿਓਰ ਦੀ ਕੁਆਲਿਟੀ ਆ। ਠੀਕ ਹੈ ਜੀ। ਸੋ ਇਹਨੂੰ ਜਿਵੇਂ ਮਰਜ਼ੀ ਤੁਸੀਂ, ਬਿਲਕੁਲ ਲਾਈਟ weight ਆ, ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਆ ਲਓ, ਪ੍ਰਿੰਟਿੰਗ ਆ, ਬਸ ਚੈੱਕ ਕਰਕੇ ਆਪਣੇ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਕਰਨੇ ਆ ਜੀ ਆਰਡਰ। ਬਹੁਤ ਪਿਆਰੀ, ਬਹੁਤ ਸੋਹਣੀ ਚੀਜ਼ ਇਹ ਆ। ਤੇ ਨਾਲ ਇਹਦੇ ਸੇਮ ਆ ਰਹੀ ਆ, ਦੇਖੋ ਇਹਦੀ ਬਾਟਮ। ਦੁਪੱਟੇ ਤੁਸੀਂ ਆਪਣੇ ਰੈਡੀ ਕਰਵਾ ਲਿਓ।
ਜਿੰਨਾ ਭੈਣਾਂ ਨੇ ਸਾਡੇ ਕੋਲੋਂ ਕਰਵਾਉਣੇ ਆ, ਸਾਡੇ ਕੋਲੋਂ ਕਰਵਾ ਸਕਦੇ ਹੋ। ਜੇ ਤਾਂ ਕੱਲਾ ਦੁਪੱਟਾ ਲੈ ਕੇ ਡਾਈ ਕਰਵਾਉਣਾ ਤਾਂ ਵੀ ਦੱਸ ਸਕਦੇ ਹੋ। ਜੇ ਤੁਸੀਂ ਐਕਸਟਰਾ ਮਤਲਬ ਕਿ ਉਹ ਤੇ ਫਿਨਿਸ਼ਿੰਗ ਪੱਟੀਆਂ ਵਗੈਰਾ ਕੁਝ ਐਡ ਕਰਵਾਉਣੀਆਂ ਤਾਂ ਉਹਦੇ ਸਾਰੇ ਚਾਰਜੇਸ ਐਕਸਟਰਾ ਰਹਿਣਗੇ ਜੀ। ਸੋ ਤੁਸੀਂ ਆਪਣਾ ਪਹਿਲਾਂ ਆਪਣੀ ਰਿਕੁਆਇਰ ਦੱਸਿਆ ਕਰੋ, ਉਸ ਤੋਂ ਬਾਅਦ ਰੇਟ ਪੁੱਛਿਆ ਕਰੋ ਵੀ ਤੁਸੀਂ ਕਿੱਦਾਂ ਦਾ ਦੁਪੱਟਾ ਲੈਣਾ ਤੇ ਉਹਦੇ ਤੇ ਕਿੱਦਾਂ ਫਿਨਿਸ਼ਿੰਗ ਵਗੈਰਾ ਉਹਦੀ ਕਰਵਾਉਣੀ ਆ ਜਾਂ ਜਸਟ ਸਿੰਪਲ ਦੁਪੱਟਾ। ਕਈ ਭੈਣਾਂ ਵਾਈਟ ਹੀ ਮੰਗਾ ਲੈਂਦੀਆਂ ਨੇ ਵੀ ਅਸੀਂ ਡਾਈ ਆਪੇ ਕਰਵਾ ਲਾਂਗੇ। ਕਈ ਭੈਣਾਂ ਕਹਿ ਦਿੰਦੀਆਂ ਜਸਟ ਸਾਨੂੰ ਡਾਈ ਕਰਕੇ ਭੇਜ ਦਿਓ ਹਨਾ ਸੂਟ ਦਾ, ਜਦੋਂ ਸਟਿਚ ਕਰਾਵਾਂਗੇ ਅਸੀਂ ਨਾਲ ਆਪੇ ਲੈਸ ਵਗੈਰਾ ਐਡ ਔਨ ਕਰਵਾ ਲਾਂਗੇ। ਤੇ ਕਈ ਕਹਿ ਦਿੰਦੀਆਂ ਨੇ ਤੁਸੀਂ ਦੁਪੱਟਾ ਸਾਡਾ ਪੂਰਾ ਪ੍ਰੋਪਰ ਰੈਡੀ ਕਰਕੇ ਭੇਜ ਦਿਓ, ਸੂਟ ਅਸੀਂ ਆਪੇ ਸਟਿਚ ਕਰ ਲਾਂਗੇ। ਸੋ ਆਪਣੀ ਰਿਕੁਆਇਰ ਜ਼ਰੂਰ ਨਾਲ ਦੱਸਿਆ ਕਰੋ। ਦੇਖੋ, ਇਹ ਵੀ ਕਲਰ ਬਹੁਤ ਪਿਆਰਾ, ਮਿੱਠਾ ਪਿਆਰਾ ਜਿਹਾ ਕਲਰ ਹੈ, ਨਾ ਜ਼ਿਆਦਾ ਡਾਰਕ ਟੋਨ ਚ ਆਵੇ, ਨਾ ਹੀ ਜ਼ਿਆਦਾ ਲਾਈਟ ਟੋਨ ਚ ਆਵੇ। ਤੇ ਬਹੁਤ ਭੈਣਾਂ ਨੇ ਮੇਰੀਆਂ ਹਨਾ ਵੀ ਮਤਲਬ ਕਿ ਜਿਨ੍ਹਾਂ ਨੂੰ ਮੈਸੇਜ ਤੇ ਕਮੈਂਟ ਕਰਨਾ ਨਹੀਂ ਆ ਰਿਹਾ, ਕਾਲਸ ਆ ਰਹੀਆਂ ਨੇ। ਕੱਲ ਦੀਆਂ ਮੈਨੂੰ ਦੋ ਤਿੰਨ ਕਾਲ ਆ ਗਈਆਂ। ਉਹਨਾਂ ਭੈਣਾਂ ਨੂੰ ਮੈਸੇਜ ਨਹੀਂ ਕਰਨਾ ਆਉਂਦਾ ਜਾਂ ਉਹ ਕਹਿਣਗੀਆਂ ਸਾਨੂੰ ਕਮੈਂਟ ਨਹੀਂ ਆਉਂਦਾ ਹੈਗਾ। ਸੋ ਪਰ ਬਹੁਤ ਪਿਆਰ ਦਿੰਦੀਆਂ ਨੇ, ਕਲੈਕਸ਼ਨਾਂ ਮੇਰੀਆਂ ਦੇਖਦੀਆਂ ਨੇ ਤੇ ਬਹੁਤ ਸੋਹਣੀਆਂ ਉਹਨਾਂ ਨੂੰ ਬੈਠਣ ਲੱਗਦੀਆਂ। ਤਾਂ ਸਪੈਸ਼ਲੀ ਫੋਨ ਲਾ ਕੇ ਜਦੋਂ ਤੁਸੀਂ ਦੱਸਦੇ ਹੋ, ਬਹੁਤ ਖੁਸ਼ੀ ਹੁੰਦੀ ਆ ਦੀਦੀ। ਇਹ ਨਹੀਂ ਹੈਗਾ ਕਿ ਤੁਸੀਂ ਕਾਲ ਕਰਦੇ ਹੋ ਤੇ ਸਾਨੂੰ ਇਹ ਚੀਜ਼ ਲੱਗਦੀ ਆ ਕਿ ਤੁਸੀਂ ਸਾਨੂੰ ਕਾਲ ਕੀਤੀ ਆ ਤਾਂ ਪਤਾ ਨਹੀਂ ਹਨਾ ਵੀ ਬਸ ਇੱਕ ਮਾੜਾ ਜਿਹਾ ਕਾਲ ਕਰਕੇ ਫੋਨ ਕੱਟਤਾ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਕੋਈ ਵੀ ਆਏ ਮੇਰਾ ਹਨਾ, ਮਤਲਬ ਕਿ ਇਹ ਆ ਵੀ ਸਾਡੀ ਤੁਸੀਂ ਪੂਰੀ ਸਪੋਰਟ ਕਰ ਰਹੇ ਹੋ। ਇਹ ਚੀਜ਼ ਸੋਚਿਆ ਕਰੋ ਜਦੋਂ ਵੀ ਤੁਸੀਂ ਕਾਲ ਕਰਦੇ ਹੋ ਵੀ ਤੁਸੀਂ ਪੂਰੀ ਸਪੋਰਟ ਕਰਦੇ ਹੋ। ਜੇ ਮੇਰੀਆਂ ਕਲੈਕਸ਼ਨਾਂ ਤੁਹਾਨੂੰ ਇੰਨੀਆਂ ਸੋਹਣੀਆਂ ਲੱਗਦੀਆਂ ਨੇ ਤਾਂ ਮੈਨੂੰ ਹੁੰਦਾ ਅਗਲੀ ਵਾਰ ਉਸ ਤੋਂ ਵੀ ਸੋਹਣੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਵਾਂ। ਆ ਲਓ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਹੋਊਗਾ। ਇਹ ਪਿਆਜੀ ਟੋਨ ਤੇ ਆ ਗਿਆ, ਇਹ ਪਿੰਕ ਪਿਆਜੀ ਟੋਨ ਆ। ਇਹਦਾ ਵੀ ਪ੍ਰਿੰਟ ਵਗੈਰਾ ਸਾਰਾ ਚੈੱਕ ਕਰ ਲਓ, ਬਹੁਤ ਸੋਹਣਾ, ਬਹੁਤ ਪਿਆਰਾ ਇਹਦਾ ਪ੍ਰਿੰਟ ਰਹੂਗਾ। ਮੈਂ ਸਾਰੀ ਚੀਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਰਹੀ ਹਾਂ, ਪ੍ਰਿੰਟਿੰਗ ਵਗੈਰਾ, ਤਾਂ ਕਿ ਤੁਹਾਡੇ ਮਨ 'ਚ ਕੋਈ ਡਾਊਟ ਨਾ ਰਹੇ। ਤੇ ਨਾਲ ਇਹਦੇ ਦੇਖੋ, ਇਹ ਪਿੰਕ ਪਿਆਜੀ ਬਾਟਮ ਆਊਗੀ, ਬਹੁਤ ਪਿਆਰੀ, ਬਹੁਤ ਸੋਹਣੀ ਇਹਦੀ ਬਾਟਮ ਆ। ਢਾਈ ਮੀਟਰ ਦੀ ਨੈਚੁਰਲ ਕਰੇਵ ਦੀ ਬਾਟਮ ਦੇ ਰਹੀ ਆ ਨਾਲ, ਤੇ ਪਿਓਰ ਦਾ ਇਹ ਸਾਰਾ ਸਟੱਫ ਮਿਲੂਗਾ ਤੁਹਾਨੂੰ, ਕੋਈ ਵੀ ਇਹ 'ਚ ਸੈਮੀ ਦਾ ਨਹੀਂ ਹੋਊਗਾ। ਜਿਹੜੀਆਂ ਭੈਣਾਂ ਨੇ ਪੂਰੇ ਗ੍ਰੇਸਫੁਲ ਸੂਟ ਲਗਵਾਉਣੇ ਆ ਤਾਂ ਤੁਸੀਂ ਕੋਸ਼ਿਸ਼ ਕਰਿਓ ਪਿਓਰ ਚਨੌਨ ਦੇ, ਇਹ ਸੂਟ ਕਿਤੇ ਨਹੀਂ ਜਾਣੇ। ਹਰ ਭੈਣ ਕੋਲੇ ਜਿਵੇਂ ਇੱਕ ਬਨਾਰਸੀ ਸੂਟ ਅਸੀਂ ਕਹਿੰਦੇ ਹੁੰਦੇ ਆ ਕਿ ਹੋਣਾ ਹੀ ਚਾਹੀਦਾ ਹਨਾ ਪਾਰਟੀ ਵੇਅਰ ਕਲੈਕਸ਼ਨ 'ਚ ਐਡ ਔਨ, ਤਾਂ ਤੁਹਾਡੇ ਇਹ ਵਾਲਾ ਸੂਟ ਵੀ ਇੱਕ ਜ਼ਰੂਰ ਹੋਣਾ ਚਾਹੀਦਾ ਤੁਹਾਡੀ ਪਾਰਟੀ ਵੇਅਰ 'ਚ ਵੀ। ਇਹ ਇੰਨਾ ਸੋਹਣਾ ਫੈਬਰਿਕ ਹੈ, ਇਸ ਟਾਈਮ ਤਾਂ ਇਹਨੇ ਪੂਰੀ ਧਮਾਲ ਪਾਈ ਹੋਈ ਆ ਮਾਰਕੀਟ ਦੇ ਵਿੱਚ। ਬਹੁਤ ਸੋਹਣੀ ਚੀਜ਼ ਆਈ ਆ, ਬਹੁਤ ਪਿਆਰੀ। ਪਰ ਸੈਮੀ ਮਗਰ ਨਾ ਜਾਓ, ਕੁਆਲਿਟੀ ਪਿਓਰ ਦੀ ਖਰੀਦੋ ਤਾਂ ਕਿ ਤੁਹਾਨੂੰ ਦੋ ਘੜੀ ਪਾਇਆ ਹੋਇਆ ਤੁਹਾਨੂੰ ਇੱਕ ਅਲੱਗ ਜੀ ਡਿਫਰੈਂਟ ਜੀ ਲੁੱਕ ਵੀ ਦਊਗਾ ਤੇ ਤੁਹਾਨੂੰ ਸਕੂਨ ਵੀ ਦਊਗਾ, ਕਿਉਂਕਿ ਸਰਦਾਰੀ ਚੀਜ਼ ਬਣਦੀ ਆ ਇਹਨਾਂ ਫੈਬਰਿਕਾਂ ਦੀ। ਨੈਕਸਟ ਹੈਗਾ ਜੀ ਇਹਦੇ ਵਿੱਚ ਨੈਕਸਟ ਹੈਗਾ ਇਹਦੇ ਵਿੱਚ ਸਕਿਨ ਜਿਹਾ ਸ਼ੇਡ। ਆ ਲਓ, ਸਕਿਨ ਸ਼ੇਡ, ਇਹਦੇ ਤੇ ਅੰਬੀ ਦਾ ਡਿਜ਼ਾਈਨ ਬਣਿਆ, ਬਹੁਤ ਪਿਆਰਾ, ਬਹੁਤ ਸੋਹਣਾ ਇਹ ਵਾਲਾ ਡਿਜ਼ਾਈਨ ਰਹੂਗਾ। ਆ ਲਓ ਜੀ, ਇਦਾਂ ਰਹੂਗਾ ਇਹ ਵਾਲਾ ਡਿਜ਼ਾਈਨ। ਇਹ ਵੀ ਬਹੁਤ ਪਿਆਰੀ, ਬਹੁਤ ਸੋਹਣੀ ਕੁਆਲਿਟੀ ਆ, ਚੈੱਕ ਕਰ ਲਓ ਇਹਦੀ ਕੁਆਲਿਟੀ ਵੀ ਬਹੁਤ ਸੋਹਣਾ, ਇਹਦਾ ਬਹੁਤ ਪਿਆਰਾ ਪ੍ਰਿੰਟ ਆ। ਐਂਡ ਨਾਲ ਇਹਦੇ ਸਕਿਨ ਕਲਰ ਦੀ ਆ ਰਹੀ ਆ ਜੀ ਬਾਟਮ, ਸਕਿਨ ਕਲਰ ਦੀ ਅਸੀਂ ਬਾਟਮ ਦੇਣ ਜਾ ਰਹੇ ਹਾਂ ਇਹਦੇ ਨਾਲ। ਹਲੋ, ਬਹੁਤ ਪਿਆਰੀ, ਬਹੁਤ ਸੋਹਣੀ ਹੈ। ਜਿਹੜੀ ਮਰਜ਼ੀ ਹੈ ਤੁਸੀਂ ਆਪਣੇ ਮੰਮਾ ਲਈ ਲੈਣਾ ਤਾਂ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਸਕਿਨ ਕਲਰ ਦੀ ਇਹਦੇ ਨਾਲ ਬਾਟਮ ਆ ਰਹੀ ਆ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਠੀਕ ਹੈ ਜੀ, ਫਟਾਫਟ ਬਸ ਆਪਣੇ ਸਕਰੀਨਸ਼ਾਟ ਲਈ ਚੱਲੋ ਤੇ ਫਟਾਫਟ ਆਰਡਰ ਕਰੀ ਚੱਲੋ। ਆ ਲਓ, ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਇਹ ਵੀ ਪ੍ਰਿੰਟ ਬਹੁਤ ਪਿਆਰਾ ਵਾ। ਆ ਲਓ ਜੀ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਫਟਾਫਟ ਤੁਸੀਂ ਆਰਡਰ ਦੇਣਾ। ਇਹ ਵੀ ਬਿਲਕੁਲ ਲਾਈਟ ਮਿੱਠਾ ਜਿਹਾ ਕਲਰ ਆ, ਜ਼ਿਆਦਾ ਡਾਰਕ ਨਹੀਂ। ਇਹਦੇ ਵਿੱਚ ਜਿਹੜੀ ਕਲਰ ਪਏ ਹੋਏ ਆ ਸ਼ਰਟ ਦੇ ਵਿੱਚ ਬਹੁਤ ਸੋਹਣੇ ਆ, ਬਟ ਇਹਦਾ ਜਿਹੜਾ ਬੇਸ ਆ ਉਹ ਬਿਲਕੁਲ ਲਾਈਟ ਆ, ਲਾਈਟ ਬੇਸ ਦੇ ਉੱਪਰ ਆ। ਬਹੁਤ ਪਿਆਰੀ ਪ੍ਰਿੰਟਿੰਗ ਹੋਈ ਹੋਈ ਹੈ ਇਹਦੀ ਵੀ। ਤੇ ਨਾਲ ਇਹਦੇ ਸੇਮ ਆ ਰਹੀ ਆ ਜੀ ਪੀਚ ਜੇ ਟੋਨ ਤੇ ਉੱਪਰ ਆ ਇਹ, ਪੀਚ ਟੋਨ ਦੀ ਹੋਈ, ਇਹਦੇ ਨਾਲ ਸੇਮ ਬਾਟਮ ਆ ਰਹੀ ਆ। ਪੀਚ ਟੋਨ ਦੇ ਨਾਲ ਇਹਦਾ ਕੰਟਰਾਸਟ ਰਹੂਗਾ। ਐਂਡ ਨੈਕਸਟ ਵਾਲਾ ਜਿਹੜਾ ਮੈਂ ਤੁਹਾਨੂੰ ਦੇਣ ਜਾ ਰਹੀ ਹਾਂ ਇਹ ਹੈਗਾ ਜੀ, ਆ ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਇਦਾਂ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਫਟਾਫਟ ਬਸ ਸਕਰੀਨਸ਼ਾਟ ਲੈ ਕੇ ਆਰਡਰ ਕਰਨੀ ਆ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਕਲਰ ਪਸੰਦ ਆ ਰਿਹਾ। ਬਹੁਤ ਸੋਹਣੇ, ਬਹੁਤ ਪਿਆਰੇ ਕਲਰ ਆਏ ਨੇ। ਨਾਲ ਇਹਦੇ ਸੇਮ ਆ ਰਹੀ ਆ ਦੇਖੋ ਬਾਟਮ, ਇਹ ਗਾਜਰੀ ਟੋਨ ਦੇ ਉੱਪਰ ਆ, ਇਹ ਗਾਜਰੀ ਟੋਨ ਦਾ ਇਹਦਾ ਬੇਸ ਰਹੂਗਾ, ਬਹੁਤ ਸੋਹਣੀ ਪ੍ਰਿੰਟਿੰਗ ਰਹੂਗੀ। ਬਸ ਤੁਸੀਂ ਕਲਰ ਕੰਟਰਾਸਟ ਚੈੱਕ ਕਰ ਲਓ, ਜਿਹੜਾ ਵੀ ਕਲਰ ਕੰਟਰਾਸਟ ਤੁਹਾਨੂੰ ਸੋਹਣਾ ਲੱਗ ਰਿਹਾ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਨੈਕਸਟ ਵਾਲਾ ਆ ਰਿਹਾ ਜੀ ਇਹਦੇ ਵਿੱਚ ਗ੍ਰੇ ਕਲਰ, ਇਹ ਆ ਗਿਆ ਗ੍ਰੇ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਠੀਕ ਹੈ ਜੀ, ਬਹੁਤ ਪਿਆਰਾ, ਇਹ ਵੀ ਸਾਰਾ ਕਲਰ ਕੰਟਰਾਸਟ ਰਹੂਗਾ ਤੇ ਨਾਲ ਇਹਦੇ ਸੇਮ ਰਹੂਗੀ ਗ੍ਰੇ ਕਲਰ ਦੀ ਬਾਟਮ, ਇਹਦੀ ਗ੍ਰੇ ਕਲਰ ਦੀ ਇਹਦੀ ਬਾਟਮ ਰਹੂਗੀ। ਇੱਕ ਆ ਗਿਆ ਮੋਰ ਪੰਖੀਆ ਸ਼ੇਡ, ਜਿਹੜਾ ਮੈਂ ਤੁਹਾਨੂੰ ਕਹਿ ਰਹੀ ਸੀ ਬਲੂ ਮੋਰ ਪੰਖੀਆ ਨਹੀਂ ਹੁੰਦਾ, ਇਦਾਂ ਦਾ ਬਲੂ ਕਲਰ, ਇਹ ਰਾਇਲ ਬਲੂ ਜਾਂ ਕਲਰ ਵਾਂਗੂ ਕਲਰ ਆ ਇਹਦਾ, ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਇਦਾਂ ਰਹੂਗੀ ਇਹਦੀ ਸ਼ਰਟ, ਇਹ ਵੀ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਫਟਾਫਟ ਕਲਰ ਕੰਟਰਾਸਟ ਚੱਕ ਲਓ ਜਿਹੜੇ ਵੀ ਤੁਹਾਨੂੰ ਚਾਹੀਦੇ ਨੇ, ਸੇਮ ਤੁਹਾਨੂੰ। ਆ ਲਓ, ਬਹੁਤ ਸੋਹਣੀ ਨਾਲ ਬਾਟਮ ਮਿਲ ਰਹੀ ਆ।
ਜਿਹੜੇ ਇਦਾਂ ਦੇ ਕਲਰ ਨੇ ਨਾ, ਇਹ ਪਿਓਰ ਚਨੂਨ ਦੇ ਦੁਪੱਟਿਆਂ ਤੇ ਹੀ ਉੱਠ ਕੇ ਆਉਣੇ ਆ ਭੈਣ ਬਣ ਕੇ। ਸੋ ਜੇ ਕੋਸ਼ਿਸ਼ ਕਰਿਓ ਵੀ ਆਪਣੇ ਦੁਪੱਟੇ ਜਾਂ ਤਾਂ ਰੈਡੀ ਕਰਵਾ ਲਿਓ, ਜਿੰਨਾ ਭੈਣਾਂ ਨੇ ਲਗਵਾਉਣੇ ਹੋਏ ਤਾਂ ਪਿਓਰ ਜਿਵੇਂ ਨਾਪਾ ਤੇ ਕਮਲ ਚਨੂਨ ਦਾ ਦੁਪੱਟਾ ਲਾ ਲਿਓ, ਕਹਿੰਦਾ ਕਹਾਉਂਦਾ ਸੂਟ ਤੁਹਾਡਾ ਇਹ ਰੈਡੀ ਹੋ ਜਾਣਾ ਜੀ। ਆ ਲਓ, ਜਿਨ੍ਹਾਂ ਨੇ ਸੈਮੀ 'ਚ ਜਾਣਾ ਕਿ ਹਾਂਜੀ ਸਾਨੂੰ ਰੇਂਜ ਠੀਕ ਰਹੇ ਤਾਂ ਸੈਮੀ 'ਚ ਵੀ ਕਰਵਾ ਸਕਦੇ ਹੋ। ਜਿਵੇਂ ਆਹ ਦੂਸਰੇ ਕਲਰ, ਕਈ ਕਲਰ ਨੇ ਜਿਹੜੇ ਸਿਰਫ ਪਿਓਰ ਤੇ ਹੀ ਹੋਣਗੇ, ਬਾਕੀ ਬਹੁਤ ਕਲਰ ਨੇ ਜਿਹੜੇ ਸੈਮੀ ਦੇ ਦੁਪੱਟੇ ਤੇ ਵੀ ਹੋਣਗੇ। ਸੈਮੀ ਆਪਣੇ ਕੋਲ ਬਿਲਕੁਲ ਲੋ ਕੁਆਲਿਟੀ ਨਹੀਂ, ਬਹੁਤ ਸੋਹਣੀ ਕੁਆਲਿਟੀ ਦਵਾਂਗੇ ਸੈਮੀ ਦੀ ਵੀ ਤੁਹਾਨੂੰ। ਆ ਲਓ ਜੀ, ਨਾਲ ਇਹਦੇ ਸੇਮ ਆ ਰਿਹਾ ਪਿੰਕ ਕਲਰ ਦੀ ਬਾਟਮ, ਲਾਈਟ ਪਿੰਕ ਜਿਹਾ ਕਲਰ ਆ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।